ਵੇਖੋ ਜੀ ਆਪਣੇ ਜਿਹੜੀ ਸਿਟੀ ਆ ਇਹਦੇ ਵਿੱਚ ਆਮ ਤੌਰ ਤੇ ਗੱਡੀਆਂ ਜਿਹੜੀਆਂ ਇੱਕ ਦੂਸਰੇ ਨਾਲ ਟੱਚ ਹੋਈ ਪਹੁੰ ਜਾਂਦੀਆਂ ਨੇ ਅੱਜ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਇੱਕ ਨੋਵਾ ਗੱਡੀ ਐ ਇੱਕ ਕ੍ਰੇਟਾ ਗੱਡੀ ਐ ਜਿਹੜੀਆਂ ਆਪਸ ਦੇ ਵਿੱਚ ਥੋੜੀ ਟੱਚ ਹੋ ਗਈਆਂ ਸੀ ਪਰ ਮੌਕੇ ਦੇ ਉੱਤੇ ਅਸੀਂ ਪਹੁੰਚ ਕੇ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਇਹਨਾਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ ਦੋਨੋਂ ਗੱਡੀਆਂ ਦੋਨੋਂ ਗੱਡੀਆਂ ਦੇ ਮਾਲਕਾ ਇਸ ਗੱਲ ਤੇ ਸਹਿਮਤ ਹੋ ਗਏ ਨੇ ਵੀ ਜਿਹੜੀ ਥੋੜੀ ਬਹੁਤ ਟੱਚਿੰਗ ਹੋਣ ਵਾਲੀ ਹੈ ਕੰਪਾਊਂਡ ਉਹ ਆਪ ਹੀ ਕਰਵਾਉਣਗੇ ਉਹ ਪੰਜਾਹ ਸਰਕਾਰੀ ਗੀਨੀ ਮੁਲਾਜ਼ਮ ਗੱਡੀ ਡਰਾਈਵ ਕਰ ਰਹੀ ਸੀ ਵਿੱਚ ਨਹੀਂ ਦੂਜੀ ਪੰਜਾਹ ਸਰਕਾਰ ਜਿਹੜੀ ਗੱਡੀ ਕਿਹਦੀ ਗਈ ਫਿਰ ਜਿੱਤੇ ਆਪਣਾ ਮੁਲਾਜ਼ਮ ਡਰਾਈਵ ਕਰ ਰਹੀ ਹੈ ਕਰੇਟਾ ਗੱਡੀ ਦੇਖੋ ਜੀ ਉਹ ਸਾਡੇ ਆਪਣੇ ਡੀਏ ਸਾਹਿਬ ਸੀ ਉਹਨਾਂ ਦੀ ਗੱਡੀ ਸੀ ਹਾਂਜੀ ਉਹਨਾਂ ਦੇ ਮੁਲਾਜ਼ਮ ਸੀਗੇ ਮੁਲਾਜ਼ਮ ਡਰਾਈਵ ਕਰ ਰਹੀ ਹੁੰਦਾ ਉਹਨਾਂ ਨੇ ਕਿਹਾ ਵੀ ਇਹ ਵੀ ਕਹਿ ਗਿਆ ਕਾਫੀ ਰੱਪ ਡਰਾਈਵ ਕਰ ਰਹੀ ਹੈ ਗੱਡੀ एकदम ਸਪਾਇਡ ਕਰਕੇ ਲਾਈ ਦੇਖੋ ਜੀ ਹੀਟ ਆਫ ਦੀ ਮੂਮੈਂਟ ਦੇ ਵਿੱਚ ਦੋਨੋਂ ਪਾਰਟੀਆਂ ਇੱਕ ਦੂਸਰੇ ਉੱਤੇ ਅਲੀਗੇਸ਼ਨ ਤਾਂ ਲਗਾਉਂਦੀਆਂ ਨੇ ਪਰ ਚਲੋ ਲਾਸ ਦੇ ਉਤੇ ਇਹੀ ਹੈ ਜੀ ਦੋਨੋਂ ਪਾਰਟੀਆਂ ਦਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਹਾਂਜੀ ਉਹ ਪਹਿਲਾਂ ਹੀ ਮੈਂ ਦੱਸਿਆ ਹੈਗਾ ਜੀ ਦੱਸਿਆ ਜੀ ਮੈਂ ਤੁਹਾਨੂੰ ਪਹਿਲਾਂ ਵੀ ਉਹਨਾਂ ਦੀ ਡੀਐਸ ਆਫ ਦੀ ਗੱਡੀ ਸੀ ਹਾਂਜੀ ਸਰ ਉਦੋਂ ਦਾ ਕੰਪਰੋਮਾਈਜ਼ ਹੋ ਗਿਆ ਹਾਂਜੀ ਦੋਨੋਂ ਪਾਰਟੀਆਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ ਦੋਨੋਂ ਜਿਹੜੀਆਂ ਗੱਡੀਆਂ ਨੇ ਕੰਪਾਉਂਡ ਆਪਣੇ ਆਪਣੇ ਖਰਚੇ ਉਤੇ ਕਰਵਾ ਲੈਣਗੀਆਂ ਨਾਰਮਲ ਉਹਨਾਂ ਦੀ ਟੱਚਿੰਗ ਹੋਈ ਹੈ ਥੋੜੀ ਬਹੁਤ ਕੋਈ ਜ਼ਿਆਦਾ ਹੋ ਨਹੀਂ ਹੈ ਜ਼ਿਆਦਾ ਕੋਈ ਜ਼ਿਆਦਾ ਡੈਮੇਜ ਨਹੀਂ ਕੋਈ ਵੀ ਗੱਡੀ ਹੋਈ ਨਾਰਮਲ ਟੱਚਿੰਗ ਹੋਈ ਹੈ ਨਹੀਂ ਹਾਂ ਜੀ